ਜੋ ਇੱਜ਼ਤ ਮਾਨ ਕਰ ਬਣਿਆ ਹੋਇਆ ਮੈਂ ਤਾਂ ਇਹੀ ਕਹਣਾ ਉਹਨਾਂ ਘਰੇ ਜਾ ਕੇ ਵੀ ਸੀਸ਼ੇ ਮੂਰੇ ਖੜਕੇ ਵੀ ਕਿ ਜਿੰਨੀ ਕਿ ਇੱਜ਼ਤ ਪ੍ਰਮਾਤਮਾ ਨੇ ਬਖਸ਼ੀ ਹੈ ਇੰਨੀ ਕੁ ਬਣੀ ਰਹੇ ਭਾਵੇਂ ਬਦੇ ਨਾ ਪਰ ਘਟੇ ਨਾ ਪਰ ਹਾਂ ਤੁਹਾਡਾ ਸਵਾਲ ਜਿਹੜਾ ਉਹ ਇਹ ਵੀ ਘਰੇ ਜਾ ਕੇ ਮੈਂ ਮੁੱਖ ਮੰਤਰੀ ਨਹੀਂ ਹੁੰਦਾ ਠੀਕ ਹੈ ਨਾ ਉਹ ਤਾਂ ਘਰ ਤੋਂ ਪਹਿਲੀ ਜਦੋਂ ਘਰ ਵੱਲ ਨੂੰ ਗੱਡੀ ਮੁੜਦੀ ਹੈ ਉਹਦੇ ਮੈਂ ਕਹਿ ਦਿੰਦਾ ਵੀ ਭਾਈ ਕਰੇ ਆਗੇ ਹੁਣ ਆਪਾਂ ਤੇ ਆਪਣੇ ਆਪਣਾ ਵੀ ਗੱਲ ਕਰ ਲੈਣਾ ਵੀ ਘਰੇ ਆ ਕੇ ਵੀ ਹੁਣ ਆਰਡਰ ਤਾਂ ਚੱਲਣੇ ਨਹੀਂ ਹੈਗੇ ਹੈਨਾ ਹੁਣ ਤਾਂ ਜੋ ਕਈ ਵਾਰੀ ਬਾਹਰ ਕੁਇਮੇਕੀ ਫੰਕਸ਼ਨ ਤੇ ਗਿਆ ਬੜਾ ਜੁਮਿਹਦ ਬੈਠੇ ਆ ਮਹਾਨ ਇੱਜ਼ਤ ਸਾਰੇ ਪਾਸੇ ਸਲੂਟ ਸਾਰੇ ਤੇ ਸਟੂਡੈਂਟ ਵੀ ਕਹਿੰਦੇ ਸਰ ਯੂ ਆਰ ਜੀਨੀਅਸ ਫਰੋਂ ਅਤਮਕਾ ਚਲੋ ਤਾਰੀਫ ਰੀਕ ਨੂੰ ਚੰਗੀ ਲੱਗਦੀ ਹੈ

ਔਰ ਅੱਜ ਵਿਮਨ ਦੇ ਆ ਕੁਛ ਬੋਲ ਵੀ ਨਾ ਸਾਡੇ ਭਾਈ ਥੋੜਾ ਦਿਨ ਐ ਅੱਜ ਨਾ ਠੀਕ ਹੈ ਨਾ ਸੋ ਪਰ ਇਹ ਵੀ ਗੱਡੀ ਦੇ ਦੋ ਪਹੀਏ ਨੇ ਅਗ੍ਰਸਤੀ ਜੀਵਨ ਜਿਹੜਾ ਪਹੀਏ ਦੋਨੇ ਜੇ ਬੈਲੈਂਸ ਦੇ ਵਿੱਚ ਰਹਿਣ ਤਾਂ ਗੱਡੀ ਚੱਲਦੀ ਹੈ ਨਹੀਂ ਤਾਂ ਫਿਰ ਜੇ ਇੱਕ ਪਹੀਆ ਖਰਾਬ ਹੋਵੇ ਜਾਂ ਅਲਾਈਨਮੈਂਟ ਆਊਟ ਹੋਵੇ ਜਾਂ ਫਿਰ ਗੱਡੀ ਨਹੀਂ ਚੱਲਦੀ ਫਿਰ ਸੋ ਉਹ ਕਹਿੰਦੇ ਵੀ ਓਬਾਮੇ ਨੇ ਵੀ ਕਹਿਆ ਸੀ ਜਦੋਂ ਉਹ ਰਾਸ਼ਟਰਪਤੀ ਸੀ ਕਿ ਸਾਰੀ ਦੁਨੀਆ ਮੈਥੋ ਡਰਦੀ ਹੈ ਕਹਿੰਦਾ ਮੈਂ ਮਸ਼ੈਲ ਬਾਮਾਂ ਤੋਂ ਡਰਦਾ ਹਾਂ ਨਾ ਪਤਾ ਨਹੀਂ ਕੀ ਰੋਗ ਜਾਂ ਹੁੰਦਾ ਇਹ ਨਾ ਕੁਝ ਕਹਿ ਨਹੀਂਉ ਸਾਨੂੰ ਤੁਸੀਂ ਉਹ ਡੱਡ ਡਰ ਮੇਰਾ ਇੱਕ ਦੋਸਤ ਹੈ ਉਹ ਪਿੰਡ ਹੈ ਉਹ ਕਹਿੰਦਾ ਬਾਈ ਜੀ ਗੱਲ ਪੁੱਛਣੀ ਸੀ ਮੈਂ ਕੀ ਕਹਿੰਦਾ ਯਾਰ ਮੈਂ ਅਮਰੀਕਾ ਵਾਲੀ ਤੇ ਰੋ ਬਹੁਤ ਮਾਰਦਾ ਮੈਂ ਕਿਹਾ ਅੱਛਾ ਕਹਿੰਦਾ ਜੇ ਨੂਣ ਮਿਰਚ ਘੱਟ ਹੋਵੇ ਮੈਂ ਥਾਲੀ ਭਗਾ ਕੇ ਮਾਰਦਾ ਕਹਿੰਦਾ ਮੈਂ ਕਿਹਾ ਅੱਛਾ ਕਹਿੰਦਾ ਜੀ ਮੈਂ ਤਾਰ ਦੂਰ ਪੀ ਕੇ ਆ ਜਾਾਂ ਕਹਿੰਦਾ ਫਿਰ ਜੁਰਾਬਾਂ ਜੁਰੂਬਾਂ ਉਹੀ ਲਾਉਂਦੀਆਂ ਮੇਰੀਆਂ ਹਣਾ ਮਗਾਛਾ ਕਨਵੀ ਜੇ ਉਹ ਕੁਝ ਕਹਦੇ ਆ ਆ ਲੈਉਣਾ ਮੈਂ ਮੈਂ ਐਂ ਲਿਉਂਦਾ ਹਾਜਰੀ ਟਾਈਮ ਹੈਗਾ ਜੀ ਮੈਨੂੰ ਕਹਿੰਦਾ ਮੈਂ ਉਹਦੀ ਕੋਈ ਨਹੀਂ ਮੰਨਦਾ ਗੱਲ ਮੈਂ ਕਿਹਾ ਅੱਛਾ ਫੇਰ ਤੂੰ ਪੁੱਛਣਾ ਕਿਉਂਣਾ ਕਹਿੰਦਾ ਯਾਰ ਡਰ ਵੀ ਮੈਨੂੰ ਹੀ ਲੱਗਦਾ ਉਹ ਤੂੰ ਕਹਿੰਦਾ ਨਾਲੇ ਕੁਝ ਕਹਿੰਦੇ ਨਹੀਂ ਮੈਂ ਕਿਹਾ ਭਾਈ ਤਾਂ ਕੁਦਰਤ ਵੱਲੋਂ ਨਾ ਕੋਈ ਸੈਂਸ ਪਾਈ ਹੋਈ ਹੈ ਸੋ ਭਾਈ ਬਚਾਈ ਰਹੋਏ ਬਸ ਜਿਉਂਦਿਆਂ ਬਸਦਿਆਂ ਰਹੋ ਕਿਉਂਕਿ ਤੁਸੀਂ ਜਗ ਜਨਮੀਆਂ ਹੋ ਤੁਸੀਂ ਬਹੁਤ ਕੁਝ ਦੇਖਣਾ ਹੁੰਦਾ ਹੈ ਤੁਸੀਂ ਕਿਉਂਕਿ ਅਸੀਂ ਤਾਂ ਸਾਡੀ ਤਾਂ ਘਰੋਂ ਬਾਹਰ ਜਦੋਂ ਜਾਂਦੇ ਸਾਡੀ ਤਾਂ ਆਊਟਿੰਗ ਹੋ ਜਾਂਦੀ ਹੈ ਤੁਹਾਡਾ ਹਰ ਵਕਤ ਘਰੇ ਹੀ ਰਹਿਣਾ ਫਿਰ ਅੱਗੇ ਗ੍ਰਸਤੀ ਨੂੰ ਸੰਭਾਲਣਾ ਬੱਚਿਆਂ ਨਾਲ ਜਾਂ ਕੌਣ ਆਉਂਦਾ ਕਰੇ ਕੀ ਉਹ ਕਹਿੰਦੇ ਆ ਨਾ ਕਿ ਘਰ ਤਾਂ ਬਣ ਜਾਂਦਾ ਪਰ ਉਸ ਘਰ ਨੂੰ ਅਸਲੀ ਘਰ ਜਿਹੜਾ ਉਹ ਲੇਡੀ ਬਣਾਉਂਦੀ ਹੈ ਕਿ ਨਹੀਂ ਤਾਂ ਬੁਆਏਜ ਹੋਸਟਲ ਦਾ ਜਿਹੜਾ ਹਾਲ ਹੁੰਦਾ ਉਹੀ ਸੇਮ ਹੁੰਦਾ ਹੈ ਕੋਈ ਕਹਤੇ ਇਹ ਚੀਜ਼ ਪਈ ਹੈ ਕੋਈ ਚੀਜ਼ ਪਈ ਹੈ ਸੋ ਇਹ ਪਰਮਾਤਮਾ ਨੇ ਤੁਹਾਨੂੰ ਗੁਣ ਦਿੱਤਾ ਹੈ ਹਾਂ ਮੈਨੂੰ ਇੱਕ ਥੋੜਾ ਜਿਹਾ ਫਾਇਦਾ ਹੈ ਕਿ ਜਿਹੜੀ ਮੇਰੀ ਵਾਈਫ ਹੈ ਡਾਕਟਰ ਹੈ ਐਮਬੀਬੀਐਸ ਹੈ ਤੇ ਪੜੀ ਲਿਖੀ ਹੈ ਤੱਕ ਕਰਕੇ ਥੋੜਾ ਬਹੁਤ ਅੰਗਰੇਜ਼ੀ ਝਟਕ ਲੈਂਦੀ ਹੈ ਹੋਰ ਤਾਂ ਕੀ ਹੈ ਹਨਾ ਗਾ ਉਹ ਤਾਂ ਸੇਮ ਹੀ ਨੇ ਨਾ ਗੱਲਾਂ ਤਾਂ ਸੇਮ ਹੀ ਨੇ ਸੋ ਪਰ ਰਹਿਣਾ ਵੀ ਇਦਾਂ ਹੀ ਚਾਹੀਦਾ ਫਿਰ ਸਮਾਜ ਦਾ ਅਸੀਂ ਹਿੱਸਾ ਤਾਂ ਸਮਾਜ ਦਾ ਜੋ ਸਮਾਜ ਨਾ ਹੁੰਦਾ ਜੋ ਜਿਵੇਂ ਸਮਾਜ ਰਹਿੰਦਾ ਉਹਨਾਂ ਵਿੱਚ ਅਸੀਂ ਰਹਿਨੇ ਆ ਕੋਈ ਅਸੀ ਗੱਲ ਨਹੀਂ ਪਰ ਹਾਂ ਵਿਸ਼ਵਾਸ ਪਿਆਰ ਇੱਕ ਦੂਜੇ ਨੂੰ ਸਮਝਣਾ ਔਰ ਇੱਕ ਦੂਜੇ ਦੀਆਂ ਉਮੀਦਾਂ ਤੇ ਪੂਰਾ ਉਤਰਨਾ ਇਹ ਜਿਹੜਾ ਮੰਤਰ ਉਹ ਵਸਤੇ ਘਰਾਂ ਦੀ ਨਿਸ਼ਾਨੀ ਹੈ ਜੀ ਔਰ ਹਮੇਸ਼ਾ ਕਰ ਮੈਂ ਤਾਂ ਇਹ ਕਹਣਾ ਕਿ ਪੰਜਾਬ ਦੇ ਘਰ ਵਸਦੇ ਰਹਿਣ ਹੱਸਦੇ ਰਹਿਣ ਔਰ ਸਾਡਾ ਪੰਜਾਬ ਰੱਖਿਆ ਕਰ